ਸਾਧ ਸੰਗਤ ਜੀਓ, ਦਸੰਬਰ ਦੇ ਮਹੀਨੇ ਭੈਣਾਂ ਇਹ ਤਿੰਨ ਕੰਮ ਭੁੱਲ ਕੇ ਵੀ ਨਾ ਕਰਨ, ਨਹੀਂ ਤਾਂ ਪੁੱਠੇ ਦਿਨ ਸ਼ੁਰੂ ਹੋ ਜਾਣਗੇ। ਸੰਤ ਹਮੇਸ਼ਾ ਰੋਕਦੇ ਸੀ ਇਹਨਾਂ ਤਿੰਨਾਂ ਕੰਮਾਂ ਤੋਂ, ਗਰੀਬੀ, ਕੰਗਾਲੀ, ਬਰਬਾਦੀ ਨੂੰ ਸੱਦਾ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Gurbani Katha Chamatkar channel ਦੇ ਨਾਲ ਬਣੇ ਰਹੋ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਸਵਾਗਤ ਹੈ। ਸਾਧ ਸੰਗਤ, ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਦਸੰਬਰ ਦਾ ਜਿਹੜਾ ਮਹੀਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਸ਼ਹਾਦਤਾਂ ਭਰਿਆ ਮਹੀਨਾ ਹੈ। ਇਹ ਉਹ ਮਹੀਨਾ ਹੈ ਜਿਸ ਮਹੀਨੇ ਦੇ ਦੌਰਾਨ ਸਾਡੇ ਗੁਰੂ ਸਾਹਿਬ ਦੇ ਪਰਿਵਾਰ ਦੇ ਨਾਲ ਕੀ ਕੁਝ ਵਾਪਰਿਆ, ਤੁਸੀਂ ਸਾਰੇ ਇਤਿਹਾਸ ਨੂੰ ਪੜ੍ਹਿਆ ਆ, ਤੁਸੀਂ ਸਾਰੇ ਜਾਣਦੇ ਹੋ। ਚਲੋ, ਕਈ ਲੋਕ ਨਹੀਂ ਮੰਨਦੇ ਹੈਗੇ, ਉਹਨਾਂ ਦੀ ਆਪਣੀ ਜਿਹੜੀ ਇੱਕ ਕੰਡੀਸ਼ਨ ਹੈ, ਆਪਾਂ ਉਸ ਚੀਜ਼ ਉਸ ਵਿਸ਼ੇ ਵੱਲ ਨਹੀਂ ਪੈਣਾ। ਪਰ ਮੈਂ ਜਿਹੜੀਆਂ ਬੇਨਤੀਆਂ ਕਰਨੀਆਂ ਨੇ, ਇਹ ਤਿੰਨ ਕੰਮ ਕਦੀ ਵੀ ਨਾ ਕਰਨਾ। ਸਾਧ ਸੰਗਤ, ਜੇ ਅਸੀਂ ਨਹੀਂ ਸਮਝਾਂਗੇ ਤੇ ਅਸੀਂ ਦੂਜੇ ਨੂੰ ਸਮਝਾਉਣ ਦੇ ਹੱਕਦਾਰ ਨਹੀਂ ਆ। ਅਸੀਂ ਖੁਦ ਸਮਝੀਏ, ਅਸੀਂ ਪਹਿਲਾਂ ਸ਼ੁਰੂਆਤ ਕਰੀਏ, ਅਸੀਂ ਆਪਣੇ ਆਪ ਦੇ ਵਿੱਚ ਸਮਝ ਕੇ ਜਿਹੜਾ ਹੈ ਤੁਰਨ ਦਾ ਯਤਨ ਕਰੀਏ। ਸਾਧ ਸੰਗਤ, ਅਸੀਂ ਆਪ ਸਮਝੀਏ, ਪਹਿਲਾਂ ਸ਼ੁਰੂਆਤ ਅਸੀਂ ਆਪ ਕਰੀਏ। ਚਲੋ ਮੈਂ ਬੇਨਤੀਆਂ ਕਰਾਂ ਗੁਰਮੁਖੋ, ਜੇ ਜਿਹੜਾ ਸ਼ਹੀਦੀ ਪੰਦਰਵਾੜਾ ਹੈ, ਜਾਣੀ ਕਿ ਪੋਹ ਦਾ ਪੂਰਾ ਹੀ ਮਹੀਨਾ ਤੁਸੀਂ ਰੱਖੋ, ਇੱਕ ਆਪਣੇ ਆਪ ਦੇ ਵਿੱਚ ਬਦਲਾਅ ਕਰੋ, ਆਪਣੇ ਮਨ ਨੂੰ ਸਮਝਾਉਣ ਦਾ ਯਤਨ ਕਰੋ। ਹੁਣ ਯਤਨ ਕਿਵੇਂ ਕਰਨਾ ਹੈ ਗੁਰਮੁਖੋ, ਕਿ ਕਦੇ ਵੀ ਪਹਿਲੀ ਗੱਲ ਆਪਣੇ ਰੋਮਾਂ ਨੂੰ ਨਹੀਂ ਕਟਾਉਣਾ, ਆਪਣੇ ਰੋਮਾਂ ਦੀ ਬੇਅਦਬੀ ਨਹੀਂ ਕਰਨੀ। ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਜਿੰਨੇ ਵੀ ਸਰੀਰ ਦੇ ਇਹ ਵਾਲ ਨੇ, ਸਰੀਰ ਦਾ ਹਿੱਸਾ ਇਹ ਰੋਮ ਨੇ, ਇਹਨਾਂ ਦੀ ਬੇਅਦਬੀ ਨਹੀਂ ਕਰਨੀ, ਇਹਨਾਂ ਨੂੰ ਕੱਟਣਾ ਵੱਢਣਾ ਨਹੀਂ ਹੈਗਾ, ਜਾਂ ਫਿਰ ਕੈਮੀਕਲ ਲਾ ਕੇ ਇਹਨਾਂ ਨੂੰ ਅਸੀਂ ਬਰਬਾਦ ਨਹੀਂ ਕਰਨਾ। ਜਿਵੇਂ ਮਾਰਕੀਟ ਦੇ ਵਿੱਚੋਂ ਮਿਲਦੇ ਆ ਨਾ ਕੋਈ ਅਨੇਕਾਂ ਪ੍ਰਕਾਰ ਦੇ ਵੀ ਇੱਦਾਂ ਉਹ ਸਾਰੇ ਰੋਮ ਜਿਹੜੇ ਆ ਸਾਫ਼ ਕਰ ਦਿੰਦੇ ਆ, ਉਹ ਚੀਜ਼ਾਂ ਨਹੀਂ ਵਰਤਣੀਆਂ। ਸਾਨੂੰ ਦੱਸਿਆ ਕਿਸੇ ਨੇ ਵੀ ਇੱਦਾਂ ਦੇ ਪ੍ਰੋਡਕਟ ਵੀ ਆ ਗਏ ਜਿਨ੍ਹਾਂ ਨੂੰ ਬਹੁਤੀ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ, ਬਸ ਸ਼ੈਂਪੂ ਵਾਂਗੂ ਲਾਓ ਤੇ ਸਾਰੇ ਰੋਮ ਸਾਫ਼। ਕਈ ਉਹਨੂੰ ਦਾੜ੍ਹੀ ਵਾਸਤੇ ਵਰਤਦੇ ਆ, ਕਈ ਵਾਲਾਂ ਵਾਸਤੇ, ਸਿਰ ਦਿਆਂ ਵਾਸਤੇ ਵਰਤਦੇ ਆ ਵੀ ਇੱਥੋਂ ਵਾਲ ਜ਼ਿਆਦੇ, ਇੱਥੋਂ ਕਰ ਦਿਓ, ਇੰਝ ਕਰ ਦਿਓ। ਇਹ ਬੇਨਤੀ ਕਰਾਂ ਵੀ ਮਨੁੱਖ ਨੂੰ ਪਰਮਾਤਮਾ ਨੇ ਸਜਾ ਕੇ ਭੇਜਿਆ, ਪਰ ਮਨੁੱਖ ਨੂੰ ਵਹਿਮ ਹੋ ਗਿਆ ਕਿ ਮੈਂ ਸੋਹਣਾ ਨਹੀਂ ਲੱਗਦਾ ਤੇ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਨੂੰ ਇਹ ਛੇੜਛਾੜ ਕਰਨ ਤੇ ਲੱਗਿਆ ਤੇ ਇਹ ਇਹਨੇ ਆਪਣੇ ਤੌਰ ਤੇ ਸਾਰੀਆਂ ਚੀਜ਼ਾਂ ਅਪਣਾ ਲਿਆ, ਇੱਥੋਂ ਕਰ ਲਾਂ ਮੈਂ, ਇੱਥੋਂ ਸੋਹਣਾ ਲੱਗਾ ਮੈਂ, ਇੱਥੋਂ ਬਣਾ ਲਾਂ, ਇੱਥੋਂ ਸੋਹਣਾ ਲੱਗਾ। ਤੇ ਸਾਧ ਸੰਗਤ, ਇੱਕ ਬੱਚਾ ਜਦੋਂ ਜਨਮ ਲੈਂਦਾ ਉਹ ਸਿੱਖ ਹੈ ਤੇ ਯਾਦ ਰੱਖਿਓ ਅਸੀਂ ਉਹਦੇ ਨਾਲ ਛੇੜਛਾੜ ਕਰਦੇ ਹਾਂ ਤੇ ਯਾਦ ਰੱਖਿਓ ਅਸੀਂ ਸਾਧ ਸੰਗਤ ਇੱਕ ਜੰਮਦਾ ਬੱਚਾ ਸਿੱਖ ਹੈ, ਕਿਉਂਕਿ ਜੇ ਉਹਦੇ ਨਾਲ ਛੇੜਛਾੜ ਕੀਤੀ ਗਈ ਤਾਂ ਉਹ ਧਰਮਾਂ ਦੀਆਂ ਵੰਡੀਆਂ ਵਿੱਚ ਪੈਂਦਾ, ਜੇ ਉਹਦੇ ਨਾਲ ਛੇੜਛਾੜ ਨਾ ਕੀਤੀ ਜਾਵੇ ਤੇ ਇੱਕ ਜੰਮਦਾ ਬੱਚਾ ਹੀ ਸਿੱਖ ਹੈ। ਤੇ ਸਾਧ ਸੰਗਤ ਇਸ ਗੱਲ ਨੂੰ ਕਦੇ ਵੀ ਨਾ ਭੁੱਲਿਓ। ਖੈਰ, ਆਪਣੇ ਵਾਲਾਂ ਨੂੰ ਛੇੜਛਾੜ ਨਾ ਕਰਨੀ, ਕਿਸੇ ਪ੍ਰਕਾਰ ਦੇ ਰੋਮਾਂ ਨੂੰ ਨਾ ਕਟਾਉਣਾ, ਮੇਕਅਪ ਨਾ ਕਰਨਾ, ਅੰਡਾ ਮੀਟ ਸ਼ਰਾਬ ਤੋਂ ਦੂਰ ਰਹਿਣਾ, ਇਹ ਸ਼ਹੀਦੀ ਪੰਦਰਵਾੜੇ ਦੌਰਾਨ ਕਰਨਾ ਹੈ ਅਸੀਂ। ਇਹ ਇੱਕ ਅਹਿਦ ਕਰ ਲਓ। ਕਈ ਕਹਿੰਦੇ ਬੜਾ ਔਖਾ ਹੋ ਜਾਣਾ ਜੀ, ਐ ਜੇ ਖਾਧੇ ਪੀਤੇ ਬਿਨਾਂ ਇੰਝ ਹੋ ਗਿਆ, ਆਹ ਹੋ ਗਿਆ। ਸਾਧ ਸੰਗਤ, ਕੁਝ ਨਹੀਂ ਔਖਾ ਹੁੰਦਾ ਜੇ ਆਪਣੇ ਸ਼ਹੀਦਾਂ ਨਾਲ ਪਿਆਰ ਹੈ, ਜੇ ਆਪਣੇ ਉਹਨਾਂ ਸਾਹਿਬਜ਼ਾਦਿਆਂ ਨਾਲ ਪਿਆਰ ਹੈ। ਚੱਲ ਇੰਜ ਕਹਿ ਲਓ, ਜੇ ਆਪਣੀ ਔਲਾਦ ਨਾਲ, ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ ਥੋੜਾ ਬਹੁਤਾ ਪਿਆਰ ਹੈਗਾ, ਉਹਨਾਂ ਵੱਲ ਵੇਖ ਕੇ ਹੀ ਫੈਸਲਾ ਲੈ ਲਿਓ ਕਿ ਉਹ ਛੋਟੇ ਛੋਟੇ ਸਾਹਿਬਜ਼ਾਦੇ ਸੱਤ ਤੇ ਨੌ ਸਾਲ ਦੀ ਉਮਰ ਦੇ, ਜਿਨ੍ਹਾਂ ਨੇ ਐਡਾ ਵੱਡਾ ਪੂਰਨਾ ਪਾਤਾ ਤੇ ਲਾਲਚ ਤੇ ਉਹਨਾਂ ਨੂੰ ਬਥੇਰੇ ਦਿੱਤੇ ਗਏ ਹੋਣੇ। ਤੇ ਪਿਆਰਿਓ, ਦੂਨਾ ਸਿੰਘ ਹੰਡੂਰੀਏ ਨੇ ਕੱਲੀ ਕੱਲੀ ਗੱਲ ਦਾ ਜ਼ਿਕਰ ਕੀਤਾ ਤੇ ਸਾਡਾ ਉਹਨਾਂ ਨੇ ਦੀ ਈਨ ਨਹੀਂ ਮੰਨੀ, ਤੇ ਅਸੀਂ ਕੇਵਲ ਆ ਕੁਝ ਦਿਨਾਂ ਦੇ ਪਿੱਛੇ ਕੁਝ ਦਿਨਾਂ ਦੀ ਅਧੀਨਗੀ ਮੰਨ ਕੇ ਆਪਣੇ ਆਪ ਨੂੰ ਜਿਹੜਾ ਹੈ ਅਸੀਂ ਖਤਮ ਕਰੀ ਜਾ ਰਹੇ ਹਾਂ। ਆਪਣੇ ਆਪ ਨੂੰ ਅਸੀਂ ਰੋਕ ਨਹੀਂ ਸਕਦੇ, ਅਸੀਂ ਆਪਣੇ ਮਨ ਦੇ ਅਧੀਨ ਹੋ ਗਏ। ਜੇ ਅਸੀਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਮਨ ਨੂੰ ਨਹੀਂ ਸਮਝਾ ਸਕਦੇ ਤੇ ਵੱਡੇ ਕੰਮਾਂ ਦੇ ਵਿੱਚ ਕਿਵੇਂ ਸਮਝਾਵਾਂਗੇ? ਬਸ ਇਹ ਗੱਲ ਯਾਦ ਰੱਖਿਆ ਜੇ। ਸੋ ਸਾਧ ਸੰਗਤ, ਮਹਾਂਪੁਰਖ ਕਹਿੰਦੇ ਸੀ, ਕਹਿੰਦੇ ਭਾਈ ਆਹ ਦਿਨਾਂ ਦੇ ਵਿੱਚ ਜਿੰਨਾ ਹੋ ਸਕੇ ਪਾਠ ਕਰੋ, ਸਿਮਰਨ ਕਰੋ, ਗੁਰੂ ਘਰ ਜਾਓ, ਸੇਵਾ ਕਰੋ। ਤੇ ਕਹਿੰਦੇ ਭਾਈ ਗੁਰੂ ਅੱਗੇ ਅਰਦਾਸ ਕਰੋ, ਸਤਿਗੁਰੂ ਸਾਡੇ ਜੀਵਨ ਦੇ ਵਿੱਚ ਇਹ ਚੀਜ਼ ਹਮੇਸ਼ਾ ਇਸੇ ਤਰ੍ਹਾਂ ਬਣਾਈ ਰੱਖੀ, ਕਦੇ ਵੀ ਇਹ ਚੀਜ਼ ਮੇਰੇ ਤੋਂ ਖੁੰਝੇ ਨਾ, ਕਦੇ ਮੈਂ ਇਸ ਚੀਜ਼ ਤੋਂ ਮਿਸ ਨਾ ਹੋਵਾਂ। ਕਹਿੰਦੇ ਜੀਵਨ ਫੇਰ ਖੁਸ਼ਹਾਲ ਤੇ ਸੁੰਦਰ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।